ਅੱਜ ਦੀ ਮੀਟਿੰਗ ਕਿਸ ਸੰਬੰਧ ਵਿੱਚ?
ਅੱਜ ਦੀ ਮੀਟਿੰਗ ਇਸ ਸਬੰਧ 'ਚ ਰੱਖੀ ਗਈ ਆ ਕਿ ਜੋ ਪਿਛਲਾ ਸੀਜ਼ਨ ਸੀ, ਸਾਡੀਆਂ ਰਾਈਸ ਮਿਲਰਾਂ ਨੂੰ ਬਹੁਤ ਵੱਡਾ ਘਾਟਾ ਪਿਆ। ਉਹ ਘਾਟਾ ਪੈਣ ਦਾ ਮੁੱਖ ਕਾਰਨ ਇਹ ਆ ਕਿ ਜੋ ਕਿਸਾਨ ਮੇਰੇ ਵੀਰਾਂ ਨੇ ਸਰਕਾਰ ਨੇ ਕਹੀਆਂ ਸੀ ਯੂਨੀਵਰਸਿਟੀ ਵਾਲੀਆਂ ਵੈਰਾਈਟੀਆਂ ਨਹੀਂ ਬੀਜੀਆਂ, ਉਹਨਾਂ ਨੇ ਹਾਈਬ੍ਰਿਡ ਜਿਹੜੀ ਵੈਰਾਈਟੀ ਆ ਪਿਛਲੇ ਸਾਲ ਵੀ ਬੀਜੀ ਸੀ ਬਹੁਤ, ਕਿ ਹਰ ਬੰਦਾ ਲਾਭ ਕਮਾਉਣਾ ਚਾਹੁੰਦਾ, ਉਹਨਾਂ ਨੂੰ ਉਹਦੇ ਵਿੱਚ ਲਾਭ ਹੁੰਦਾ ਕਿਸਾਨ ਵੀਰਾਂ ਨੂੰ, ਉਹ ਆਪਣੀ ਜਗ੍ਹਾ ਸੱਚੇ ਆ। ਪਰ ਜੋ ਸਾਡੇ ਸਤਾਹਠ ਕਿਲੋ ਯੀਲਡ ਸਰਕਾਰ ਮੰਗਦੀ ਸੈਂਟਰ ਗੌਰਮੈਂਟ, ਉਹ ਸਾਨੂੰ ਉਦੋਂ ਚੌਲ ਦੀ ਰਾਇ ਨਹੀਂ ਪੈਂਦੀ, ਉਹਨਾਂ ਦੀ ਸੱਠ ਤੋਂ ਬਾਹਠ ਕਿਲੋ ਰਾਇ ਪੈਂਦੀ ਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਬਟਾਲਾ ਡਿਸਟ੍ਰਿਕਟ ਦੇ ਬਟਾਲਾ ਤਹਿਸੀਲ ਦੇ ਵਿੱਚ ਸਾਰੇ ਇਕੱਠੇ ਹੋ ਕੇ ਇਹਨਾਂ ਸਾਰੇ ਰਾਈਸ ਮਿਲਰਾਂ ਨੂੰ ਬੇਨਤੀ ਕਰਨ ਲਈ ਆਏ ਆ ਕਿ ਜਿੰਨਾ ਚਿਰ ਸਰਕਾਰ ਸਾਡੀਆਂ ਜੋ ਮੰਗਾਂ, ਅੱਵਲ ਤੇ ਅਲਾਟਮੈਂਟ ਹੀ ਨਹੀਂ ਕਰਾਉਣੀ ਸਾਰਿਆਂ ਨੇ, ਕੋਈ ਸਰਕਾਰ ਨੇ ਜੋ ਡੇਟ ਦਿੱਤੀ ਆ, ਕੋਈ ਪੋਰਟਲ ਤੇ ਆਪਾਂ ਕੋਈ ਡਾਕੂਮੈਂਟ ਨਹੀਂ ਚਾੜਿਆ, ਜਿੰਨਾ ਚਿਰ ਸਰਕਾਰ ਸਾਡੀਆਂ ਕੋਈ ਮੰਗਾਂ ਨਹੀਂ ਮੰਨਦੀ, ਇਸ ਕਰਕੇ ਆਪਾਂ ਅੱਗੇ ਹੀ ਬਹੁਤ ਵੱਡਾ ਘਾਟਾ ਸਹਿਆ ਆ। ਹੁਣ ਕੋਈ ਵੀ ਰਾਈਸ ਮਿਲਰ ਜਿਹੜਾ ਉਹ ਘਾਟਾ ਸਹਿਣ ਨੂੰ ਤਿਆਰ ਨਹੀਂ, ਨਾ ਉਹ ਆਪਣੀ ਮਿੱਲ ਦੀ ਅਲਾਟਮੈਂਟ ਕਰਾਊਗਾ, ਨਾ ਉਹ ਪੋਰਟਲ ਤੇ ਕਾਗਜ਼ ਚੜੂਗਾ। ਇਸ ਸਬੰਧ ਦੇ ਵਿੱਚ ਅਸੀਂ ਅੱਜ ਮੀਟਿੰਗ ਰੱਖੀ ਸੀ ਬਟਾਲਾ ਡਿਪੂ ਦੇ ਜਿਨ੍ਹਾਂ ਦੇ ਚੌਲ ਲੱਗਦੇ ਆ, ਸਾਡੇ ਤੋਂ ਵੀਹ ਤੋਂ ਪੱਚੀ ਰਾਈਸ ਮਿੱਲਾਂ ਆ, ਉਹਦੇ ਸਬੰਧ ਵਿੱਚ ਇੱਕ ਇਹ ਸਾਡੀ ਬਟਾਲਾ ਮੰਡੀ ਦੇ ਵਿੱਚ ਐਡਵਾਂਸ ਪੈਡੀ ਸਾਰਿਆਂ ਨੂੰ ਆਉਂਦੀ ਆ, ਉਹਦੇ ਸਬੰਧ ਵਿੱਚ ਹੀ ਮੈਂ ਰਾਈਸ ਮਿਲਰਾਂ ਆਪਣੇ ਵੀਰਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਕਿਸੇ ਨੇ ਵੀ ਪ੍ਰਾਈਵੇਟ ਮਾਲ ਵੀ ਨਹੀਂ ਗਾ ਲੈਣਾ। ਜਿਹੜਾ ਮਾਲ ਆ ਆਪਾਂ ਆੜ੍ਹਤੀ ਵੀਰਾਂ ਦਾ ਵੀ ਬੜੀ ਮੈਨੂੰ ਖੁਸ਼ੀ ਹੋਈ ਆ, ਉਹਨਾਂ ਨੇ ਵੀ ਕਿਹਾ ਵੀ ਪ੍ਰਧਾਨ ਜੀ ਅਸਾਂ ਇੱਕ ਤਰੀਕ ਤੋਂ ਸਟ੍ਰਾਈਕ ਕਰਤੀ ਆ, ਉਹਨਾਂ ਦਾ ਵੀ ਧੰਨਵਾਦ। ਮੈਂ ਜ਼ਿਮੀਂਦਾਰਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਔਖੀ ਘੜੀ ਦੇ ਉੱਤੇ ਸਾਡਾ ਸਾਥ ਦਿਓ, ਤਗੜੇ ਹੋ ਕੇ ਅਸੀਂ ਬਚੀਏ, ਕਿ ਸਰਕਾਰ ਦਾ ਹੀ ਮਾਲ ਜ਼ਿਮੀਂਦਾਰਾਂ ਭਰਾਵਾਂ ਦਾ ਐਮ ਐਸ ਪੀ ਸਰਕਾਰ ਖਰੀਦਦੀ ਆ, ਅਸੀਂ ਉਹਨੂੰ ਮਾਲ ਕੁੱਟ ਕੇ ਸਰਕਾਰ ਨੂੰ ਚੌਲ ਦਿੰਦੇ ਆ। ਅਸੀਂ ਚੌਲ ਦੇਣ ਦੇ ਨਾਲ ਜੇ ਤੇ ਸਹੀ ਵੈਰਾਈਟੀ ਦੇ ਸਾਨੂੰ ਪੈਡੀ ਮਿਲੇਗੀ, ਸਰਕਾਰ ਜਿਹੜੀ ਆ ਆਪਣੇ ਜ਼ਿਮੀਂਦਾਰ ਵੀਰ ਘੱਟ ਮੋਚਰ ਵਾਲੀ ਲਿਆਉਣਗੇ, ਸਹੀ ਆੜ੍ਹਤੀ ਵੀਰ ਉਹਨੂੰ ਸਫਾਈ ਕਰਕੇ ਦੇਣਗੇ, ਸਰਕਾਰ ਦੀ ਕਮਿਸ਼ਨ ਏਜੰਟ ਆ, ਅਸੀਂ ਉਹਨੂੰ ਮਾਲ ਆਪਣੇ ਸ਼ੈਲਰ ਤੇ ਖੜ੍ਹ ਕੇ ਕੁੱਟ ਕੇ ਦਾਂਗੇ ਤੇ ਸਾਨੂੰ ਵੀ ਚਾਰ ਪੈਸੇ ਬਚਣਗੇ ਤੇ ਤਾਂ ਹੀ ਕੰਮ ਕਰਾਂਗੇ। ਹਰ ਬੰਦਾ ਕਹਿੰਦਾ ਵੀ ਮੈਂ ਕੰਮ ਕੀਤਾ, ਐਡਾ ਵੱਡਾ ਕਾਰੋਬਾਰ, ਮੈਨੂੰ ਪੈਸੇ ਬਚਣ। ਇਸ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ, ਆੜ੍ਹਤੀ ਵੀਰਾਂ ਨੂੰ, ਸੇਲਰ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਬਚੀਏ। ਜੇ ਐਤਕਾ ਵੀ ਆਪਾਂ ਕੰਮ ਕੀਤਾ, ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਉਹ ਸੈਂਟਰ ਸਰਕਾਰ ਦੇ ਚਰਨਾਂ 'ਚ ਬੇਨਤੀ ਕਰੇ, ਨਾਲ ਜਾ ਕੇ ਯੀਲਡ ਚੈੱਕ ਕਰਾਵੇ ਕਿ ਉਹ ਜਿਹੜੇ ਜਿਹੜੀ ਹਾਈਬ੍ਰਿਡ ਬੀਜ ਆ ਇਹਨੂੰ ਸਰਕਾਰ ਬਿਲਕੁਲ ਨਾ ਪਰਚੇਜ ਕਰੇ। ਇਸ ਕਰਕੇ ਅਸੀਂ ਬਚੀਏ। ਇੱਥੇ ਮੈਂ ਤੁਹਾਨੂੰ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿਖੇ ਜੋ ਬਟਾਲਾ ਡੀਪੂ 'ਚ ਚਾਵਲ ਆਉਂਦੇ, ਸਾਰੇ ਰਾਈਸ ਮਿਲਰ ਇਕੱਠੇ ਹੋਏ ਆ।
ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਪਿਛਲੇ ਸਾਲ ਸ਼ੈਲਰ ਵਾਲਿਆਂ ਦੀ ਦੁਰਦਸ਼ਾ ਹੋਈ ਆ, ਉਸ ਤੋਂ ਸਾਨੂੰ ਬਚਾਉਣ ਲਈ, ਕਿਉਂਕਿ ਐਫ ਸੀ ਆਈ ਕੋਲ ਕੋਈ ਸਪੇਸ ਨਹੀਂ ਹੈਗੀ, ਇਸ ਵਾਰ ਝੋਨਾ ਚੌਲ ਲਾਉਣ ਦੀ ਕੋਈ ਜਗ੍ਹਾ ਨਹੀਂ। ਅਸੀਂ ਝੋਨਾ ਇਸ ਕਰਕੇ ਓਨਾ ਹੀ ਲਵਾਵਾਂਗੇ ਜਿੰਨੀ ਸਪੇਸ ਬਣੂਗੀ। ਇਸ ਕਰਕੇ ਮੇਰੇ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸਿਆ ਜਿੱਦਾਂ ਕਿ ਅਸੀਂ ਨਾ ਕਿਸੇ ਨੇ ਕੋਈ ਕਾਗਜ਼ ਦਿੱਤਾ, ਨਾ ਕਿਸੇ ਨੇ ਕੋਈ ਐਗਰੀਮੈਂਟ ਕੀਤਾ। ਜਿੰਨੀ ਦੇਰ ਤੱਕ ਸਪੇਸ ਨਹੀਂ ਬਣਦੀ, ਯੀਲਡ ਦਾ ਪ੍ਰੋਬਲਮ ਨਹੀਂ ਹੱਲ ਹੁੰਦੀ, ਆਪਣੇ ਡਰਾਈਸ ਜਿਹੜੀ ਆ ਉਹ ਪਿਛਲੀ ਵਾਰੀ ਇੱਕ ਪਰਸੈਂਟ ਤੋਂ ਅੱਧਾ ਪਰਸੈਂਟ ਕਰਤੀ, ਵਾਪਸ ਇੱਕ ਪਰਸੈਂਟ ਤੇ ਨਹੀਂ ਆਉਂਦੀ। ਜਿਹੜੀ ਮਿਲਿੰਗ ਚਾਰਜਸ ਦਾ ਛੱਤੀਸਗੜ੍ਹ ਛੱਤੀਸਗੜ੍ਹ ਵਿੱਚ ਤਿੰਨ ਸੌ ਰੁਪਈਆ ਦੇਣ ਦੇ, ਇੱਥੇ ਸਾਨੂੰ ਦਸ ਰੁਪਏ ਦੇਣ ਦੇ ਆ, ਜਿੰਨੀ ਦੇਰ ਉਹ ਨਹੀਂ ਵਧਾਉਂਦੇ। ਇਹ ਸਾਰੀਆਂ ਮੰਗਾਂ ਜਿਹੜੀਆਂ ਆ ਕਲੈਕਟਿਵਲੀ ਜਿੰਨੀ ਦੇਰ ਮੰਨੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਅਸੀਂ ਇਹ ਕੰਮ ਕਰਨ ਤੋਂ ਸਮਰੱਥ ਸਮਰੱਥ ਹੀ ਨਹੀਂ ਹੈਗੇ। ਅਸੀਂ ਹਰ ਸਾਲ ਘਾਟਾ ਨਹੀਂ ਖਾ ਸਕਦੇ। ਇਹੋ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਮੰਗਾਂ ਤੇ ਗੌਰ ਕਰਕੇ ਤੇ ਸਾਡੀਆਂ ਜਲਦੀ ਤੋਂ ਜਲਦੀ ਹੱਲ ਕੀਤੀਆਂ ਜਾਣ, ਤਾਂ ਜੋ ਕਿਸਾਨ ਵੀਰ ਜਿਹੜੇ ਆ ਸਾਡੇ ਮੰਡੀਆਂ 'ਚ ਖਰਾਬ ਨਾ ਹੋਣ।
ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ, ਅਗਲੀ ਰਣਨੀਤੀ ਕੀ ਹੋਵੇਗੀ ਤੁਹਾਡੀ?
ਰਣਨੀਤੀ ਤਾਂ ਆਲਰੇਡੀ ਚੱਲ ਰਹੀ ਹੈ ਜੀ। ਅਸੀਂ ਕੋਈ ਕਿਸੇ ਨੇ ਕੋਈ ਪੇਪਰ ਪੋਰਟਲ ਤੇ ਨਹੀਂ ਚਾੜ੍ਹਿਆ ਸੀ। ਇਸ ਵੇਲੇ ਸਾਰਿਆਂ ਨੇ ਆਪਣੇ ਕਾਗਜ਼ ਦੇਣੇ ਹੁੰਦੇ ਕਿ ਅਸੀਂ ਐਗਰੀਮੈਂਟ ਕਰਨ ਨੂੰ ਤਿਆਰ ਹਾਂ। ਅੱਜ ਤੱਕ ਪੰਜਾਬ ਦੇ ਕਿਸੇ ਵੀ ਰਾਈਸ ਮਿਲਰ ਨੇ ਕਾਗਜ਼ ਨਹੀਂ ਲੋਡ ਕੀਤੇ। ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਇਹਦਾ ਮਤਲਬ ਆ ਕਿ ਇਸ ਵਾਰ ਐਗਰੀਮੈਂਟ ਵੀ ਨਹੀਂ ਹੋਣੇ ਤੇ ਸ਼ੈਲਰਾਂ ਵਾਲਿਆਂ ਨੇ ਝੋਨਾ ਨਹੀਂ ਲੈਣਾ। ਦੇਖੋ ਕੀ ਕਰਦੇ ਆ ਅੱਗੇ, ਉਹਨਾਂ ਦੇ ਬਾਲ ਖੇਮੇ 'ਚ ਬਾਲ ਆ।